ਸਵਾਗਤ ਹੈ ਤੁਹਾਡਾ ਸਾਡੇ channel Sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਫਿਰ ਤੁਹਾਡੇ ਲਈ ਪਲੇਨ ਫੈਬਰਿਕ ਦੀ ਜਿਹੜੀ ਵੀਡੀਓ ਲੈ ਕੇ ਆਏ ਹੈਗੇ ਆਪਾਂ, ਜਿਹੜਾ ਨਿਊ ਸਟਾਕ ਆਇਆ ਆਪਣੇ ਕੋਲ, ਤੇ ਇਹਨਾਂ ਦੇ ਵਿੱਚੋਂ ਦੇਖੋ ਸਾਰੇ ਸੂਟਾਂ ਦੇ ਵਿੱਚੋਂ ਜਿਹੜੇ ਸੂਟ ਨੇਗੇ ਵਰਕ ਹੋਣ ਲਈ ਗਏ ਨੇ, ਆਪਾਂ ਤੁਹਾਨੂੰ ਉਹਨਾਂ ਦੀ ਵੀਡੀਓ ਵੀ ਅਪਲੋਡ ਕਰਾਂਗੇ ਵੀ ਜਿਹੜੇ ਉਹ ਰੈਡੀ ਕਰਵਾਏ ਨੇ ਆਪਾਂ ਸੂਟ ਤੇ ਉਹ ਕਿਸ ਤਰੀਕੇ ਨਾਲ ਰੈਡੀ ਹੋਏ ਨੇ ਤੇ ਕਿੱਦਾਂ ਉਹ ਬਣੇ ਨੇ ਆਪਣੇ ਸਾਰੇ ਸੂਟ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਓ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੇਂ ਆਉਣ ਵਾਲੇ ਸੂਟਾਂ ਦੀ ਵੀਡੀਓ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜੇ ਨਵੇਂ ਨਵੇਂ ਰੰਗਾਂ ਦੇ ਸੂਟ ਦੇਖ ਸਕੋ ਤੇ ਪਾ ਸਕੋ। ਮੈਨੂੰ ਉਮੀਦ ਹੈ ਵੀ ਤੁਹਾਨੂੰ ਸਾਡੇ ਸੂਟ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇ, ਕਿਉਂਕਿ ਮੈਨੂੰ ਕਾਫੀ ਕਸਟਮਰਾਂ ਨੇ ਦੇਖੋ ਪਿਆਰ ਦਿੱਤਾ ਹੈਗਾ, ਮੇਰੀਆਂ ਭੈਣਾਂ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ। ਦੇਖੋ ਸਾਡੇ ਤੋਂ ਉਹਨਾਂ ਨੇ ਕਾਫੀ ਸੂਟ ਨੇ ਜਿਹੜੇ ਸਾਡੇ ਤੋਂ ਆਰਡਰ ਕੀਤੇ ਨੇ, ਜਿਹੜੇ ਅਸੀਂ ਪਿਛਲੀ ਵੀਡੀਓ ਦੇ ਵਿੱਚ ਪਲੇਨ ਫੈਬਰਿਕ ਪਾਇਆ ਸੀਗਾ, ਉਹਦੇ ਉੱਪਰ ਵੀ ਆਪਣੇ ਸੂਟ ਨੇ ਜਿਹੜੇ ਰੈਡੀ ਹੋਣ ਲਈ ਗਏ ਹੋਏ ਨੇ। ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਸੂਟ ਵੀ ਜਿਹੜੇ ਅੱਜ ਵਾਲੇ ਬਹੁਤ ਜ਼ਿਆਦਾ ਪਸੰਦ ਆਉਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਆਪਾਂ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੇ ਹਾਂ। ਦੇਖੋ ਜਦੋਂ ਵੀ ਤੁਸੀਂ ਸਾਨੂੰ ਕਿਸੇ ਵੀ ਸੂਟ ਦਾ ਦੇਖੋ ਸਕਰੀਨਸ਼ਾਟ ਭੇਜ ਦਿਓਗੇ ਤਾਂ ਆਪਾਂ ਤੁਰੰਤ ਜਿਹੜਾ ਤੁਹਾਡਾ ਸੂਟ ਹੈ ਅਲੱਗ ਤੋਂ ਰੱਖ ਦਿੰਦੇ ਆਂਗੇ। ਤੇ ਜੇਕਰ ਉਹਦੇ ਉੱਪਰ ਐਮਬਰਾਇਡਰੀ ਵਗੈਰਾ ਕਰਾਉਣੀ ਹੋ, ਤੁਹਾਡੀ ਆਪਣੀ ਇੱਛਾ ਹੈਗੀ। ਦੇਖੋ ਤੁਸੀਂ ਸਾਡੇ ਤੋਂ ਪ੍ਰੋਪਰ ਜਿਹੜਾ ਰੈਡੀ ਕਰਵਾ ਕੇ ਵੀ ਮੰਗਾ ਸਕਦੇ ਹੋ, ਸਿਲਾਈ ਤੁਹਾਡੀ ਆਪਣੀ ਮਰਜ਼ੀ ਹੈ। ਕਈ ਵਾਰ ਦੇਖੋ ਮੇਰੀਆਂ ਭੈਣਾਂ ਖੁਦ ਕਰਨ ਜਾਂਦੀਆਂ ਨੇ ਤਾਂ ਉਹ ਸਿਲਾਈ ਦੇਖੋ ਖੁਦ ਵੀ ਕਰ ਲੈਂਦੀਆਂ ਨੇਗੀਆਂ। ਤੇ ਸੂਟ ਦਾ ਆਰਡਰ ਲੈਣ ਤੋਂ ਪਹਿਲਾਂ ਆਪਾਂ ਹਾਫ ਪੇਮੈਂਟ ਹੈ ਜਿਹੜੀ ਪਹਿਲਾਂ ਲੈਂਦੇ ਹਾਂ। ਹਾਫ ਪੇਮੈਂਟ ਆਪਾਂ ਸੂਟ ਦਾ ਜਦੋਂ ਰੈਡੀ ਬਿਲਕੁਲ ਰੈਡੀ ਹੋ ਜਾਂਦਾ ਗਾ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਅਸੀਂ ਵੀ ਕਾਰੀਗਰਾਂ ਨੂੰ ਜਿਹੜੀ ਪੇਮੈਂਟ ਹੈ ਕਰਨੀ ਹੁੰਦੀ ਹੈਗੀ। ਤੇ ਦੇਖੋ ਜਦੋਂ ਵੀ ਸੂਟ ਦਾ ਆਪਾਂ ਆਰਡਰ ਲੈ ਲਿਆ, ਦੇਖੋ ਉਹਦਾ ਸਾਨੂੰ ਐ ਹੁੰਦਾ ਗਾ ਵੀ ਅਸੀਂ ਫਟਾਫਟ ਜਿਹੜਾ ਕਸਟਮਰ ਦਾ ਸੂਟ ਰੈਡੀ ਕਰਕੇ ਦਈਏ ਤਾਂ ਜੋ ਕਸਟਮਰ ਸਾਨੂੰ ਦੁਬਾਰਾ ਤੋਂ ਜਿਹੜਾ ਆਪਣਾ ਆਰਡਰ ਹੈਗਾ ਦੁਬਾਰਾ ਤੋਂ ਸਾਨੂੰ ਦੇ ਸਕੇ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਸਾਡੇ ਬਹੁਤ ਸਾਰੇ ਕਸਟਮਰ ਜਿਹੜੇ ਸਾਡੇ ਨਾਲ ਜੁੜੇ ਹੋਏ ਨੇਗੇ ਤੇ ਉਹਦੇ ਉੱਪਰ ਆਪਾਂ ਪਾਉਣਾਗੇ ਸਟਿਚਿੰਗ ਦੀਆਂ ਵੀਡੀਓ, ਜਿਹੜੇ ਸਾਨੂੰ ਭੈਣਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੋਵੇਗਾ। ਮੈਨੂੰ ਉਮੀਦ ਹੈ ਵੀ ਇਸੇ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਨੂੰ ਵੀ ਇੰਨੇ ਹੀ ਪਿਆਰ ਦਿਓਗੇ। ਜੇਕਰ ਤੁਸੀਂ ਸਾਡੇ ਦੂਸਰੇ ਚੈਨਲ ਤੋਂ ਸਾਨੂੰ ਦੇਖ ਰਹੇ ਹੋ, ਪਲੀਜ਼ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਓ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸ ਦਿਆਂਗੇ ਤੇ ਸੋਹਣੇ ਸੋਹਣੇ ਰੰਗਾਂ ਦੇ ਜਿਹੜੇ ਸੂਟ ਦਿਖਾਉਂਦੇ ਆ ਵੀ ਜਿਹੜਾ ਫੈਬਰਿਕ ਆ ਕਿਸ ਤਰੀਕੇ ਦਾ ਆਪਾਂ ਲੈ ਕੇ ਆਏ ਆਂਗੇ। ਤੇ ਇਹਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਕਲਰ ਜਿਹੜਾ ਪਸੰਦ ਹੋਇਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣੇ ਜਿਹੜਾ ਸੂਟ ਆ ਤੁਸੀਂ ਰੈਡੀ ਕਰਵਾ ਸਕਦੇ ਹੋ। ਦੇਖੋ ਆਪਾਂ ਜਿਹੜਾ ਫੈਬਰਿਕ ਲੈ ਕੇ ਆਏ, ਇਹਦੇ ਵਿੱਚ ਆਪਾਂ ਤੁਹਾਨੂੰ ਪਹਿਲਾ ਕਲਰ ਦਿਖਾਉਣੇ ਆ ਕਿ ਸਕਿਨ ਕਲਰ। ਇਹਦੇ ਵਿੱਚ ਹੈਗੇ ਨੇ ਦੇਖੋ ਪੰਜ ਕਲਰ। ਇਹਦੇ ਵਿੱਚ ਪੰਜ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ, ਕਿਉਂਕਿ ਇਹਦੇ ਵਿੱਚੋਂ ਆਪਣੇ ਸੂਟ ਜਿਹੜੇ ਵਰਕ ਲਈ ਵੀ ਗਏ ਹੋਏ ਨੇ। ਆਪਾਂ ਤੁਹਾਨੂੰ ਇਹ ਸੂਟਾਂ ਦਾ ਜਿਹੜਾ ਵੀਡੀਓ ਪਾਵਾਂਗੇ, ਵਰਕ ਵਾਲਿਆਂ ਦੀ ਵੀ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫੈਬਰਿਕ ਹੈ, ਕਾਟਨ ਦਾ ਫੈਬਰਿਕ ਹੈ, ਵਿਦਆਊਟ ਲਾਈਨਿੰਗ ਤੋਂ ਬਣਨ ਵਾਲਾ ਗਾ। ਆਪਾਂ ਤੁਹਾਨੂੰ ਇਹਦਾ ਆਪਾਂ ਸੈਲਫ ਪ੍ਰਿੰਟ ਦਿਖਾਉਣੇ। ਦੇਖੋ ਹਲਕਾ ਹਲਕਾ ਇਹਦੇ ਵਿੱਚ ਜਿਹੜਾ ਸੈਲਫ ਪ੍ਰਿੰਟ ਇਸ ਤਰੀਕੇ ਨਾਲ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਅਰਵਿੰਦ ਦਾ ਦੇਖੋ ਇਹ ਫੈਬਰਿਕ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਹੈ। ਦੇਖੋ ਇਹ ਵਿਦਆਊਟ ਲਾਈਨਿੰਗ ਤੋਂ ਆਰਾਮ ਨਾਲ ਬਣ ਜੂਗਾ, ਇਹਦੇ ਨੀਚੇ ਲਾਈਨਿੰਗ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਜਿਹਾ ਸਟੱਫ ਹੈਗਾ। ਇਹ ਦੇਖੋ ਆਪਾਂ ਲੈ ਕੇ ਆਏਗੇ ਗਰਮੀ ਦੇ ਸੀਜ਼ਨ ਲਈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਉਣਗੇ। ਦੇਖੋ ਬਹੁਤ ਹੀ ਯੂਨੀਕ ਜਿਹਾ ਪ੍ਰਿੰਟ ਹੈਗਾ ਇਹਨਾਂ ਦਾ।
ਜੇਕਰ ਇਹਦੇ ਉੱਪਰ ਤੁਸੀਂ ਦੇਖੋ ਐਮਬ੍ਰੋਇਡਰੀ ਕਰਵਾਉਣੀ ਹੈ ਜਾਂ ਪੇਂਟ ਵਰਕ ਕਰਾਉਣਾ ਹੈ, ਆਰੀ ਮਸ਼ੀਨ ਦਾ, ਹੈਂਡ ਦਾ, ਕਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਇਹਦੇ ਉੱਪਰ ਤੁਸੀਂ ਦੇਖੋ ਰੈਡੀ ਕਰਵਾ ਸਕਦੇ ਹੋਗੇ ਆਪਣੇ ਲਈ। ਤੇ ਤੁਸੀਂ ਨਾਲ ਉਹਦੇ ਦੇਖੋ ਇਹਨਾਂ ਦਾ ਸਕਰੀਨਸ਼ਾਟ ਲਈ ਜਾਇਓ ਤੇ ਸਾਨੂੰ ਜਿਹੜੇ ਤੁਸੀਂ WhatsApp DM ਕਰ ਸਕਦੇ ਹੋ। ਤੇ WhatsApp screen ਦੇ ਉੱਪਰ ਆਪਣਾ WhatsApp number ਚੱਲ ਰਿਹਾ ਹੈਗਾ। ਦੇਖੋ ਸਕਿਨ ਕਲਰ ਦਾ ਹੈਗਾ ਫਸਟ ਜਿਹੜਾ ਇਹਦਾ ਕਲਰ ਹੈਗਾ। ਦੇਖੋ ਦੂਸਰਾ ਕਲਰ ਹੈਗਾ ਇਹਦੇ ਵਿੱਚ ਜਿਹੜਾ ਪਿਸਤਾ ਜਿਹਾ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਪਿਸਤਾ ਜਿਹਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਜਿਹੜਾ ਪ੍ਰਿੰਟ ਹੈਗਾ, ਇਹ ਵੀ ਉਸੇ ਤਰ੍ਹਾਂ ਦਾ ਸੇਮ ਪ੍ਰਿੰਟ ਹੈਗਾ। ਦੇਖੋ ਇਹਦੀ ਪੁੱਠ ਸਿੱਧ ਵੀ ਹੈਗੀ ਹੈ, ਪਾਸਾ ਜਿਹੜਾ ਇਹਦਾ ਪੁੱਠ ਹੈਗਾ, ਕਿਉਂਕਿ ਇਹਦੀ ਤਹਿ ਜਿਹੜੀ ਉਲਟੀ ਲੱਗੀ ਹੋਈ ਹੈ। ਤੇ ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਇਹ ਸਿੱਧਾ ਹੈਗਾ। ਤੇ ਆਪਾਂ ਤੁਹਾਨੂੰ ਪ੍ਰਿੰਟ ਦਿਖਾਉਣੇ ਆ। ਤੇ ਦੇਖੋ ਇਸ ਤਰ੍ਹਾਂ ਦਾ ਇਹਦੇ ਵਿੱਚ ਵੀ ਜਿਹੜਾ ਹਲਕਾ ਹਲਕਾ ਜਿਹਾ ਪ੍ਰਿੰਟ ਹੈ, ਸੈਲਫ ਪ੍ਰਿੰਟ ਇਹਦੇ ਵਿੱਚ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਸਟੱਫ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਮੋਰ ਹੈਗੀ ਲੱਗੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਯੂਨੀਕ ਜਿਹਾ ਸਟੱਫ ਹੈਗਾ। ਇਹ ਵਿਦਆਊਟ ਲਾਈਨਿੰਗ ਤੋਂ ਬਣਨ ਵਾਲੇ ਦੇਖੋ ਇਹ ਸੂਟ ਨੇਗੇ, ਜ਼ਰੂਰਤ ਨਹੀਂ ਹੈਗੀ ਇਹਦੇ ਵਿੱਚ 1% ਵੀ ਦੇਖੋ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਕਈ ਮੇਰੇ ਭੈਣਾਂ ਨੂੰ ਇਹ ਹੁੰਦਾ ਵੀ ਅਸੀਂ ਅੰਡਰ ਸ਼ਰਟ ਤੋਂ ਬਿਨਾਂ ਦੇਖੋ ਸੂਟ ਨੂੰ ਪਾ ਨਹੀਂ ਸਕਦੇ, ਤਾਂ ਤੁਸੀਂ ਬੇਸ਼ੱਕ ਇਹਦੇ ਉੱਪਰ ਦੇਖੋ ਕੱਲੀ ਸ਼ਰਟ ਦੇ ਉੱਪਰ ਲਾਈਨਿੰਗ ਹੈ ਜਿਹੜੀ ਲਗਾਉਣੀ ਹੈ ਤਾਂ ਲਗਾ ਸਕਦੇ ਹੋ। ਦੇਖੋ ਅਸੀਂ ਖੁਦ ਸਟਿਚਿੰਗ ਕਰਦੇ, ਸਾਨੂੰ ਇਹ ਚੀਜ਼ਾਂ ਦਾ ਪਤਾ ਹੁੰਦਾ ਵੀ ਇਹਦੇ ਵਿੱਚ ਲਾਈਨਿੰਗ ਲੱਗੂ ਜਾਂ ਨਾ ਲੱਗੂ। ਦੇਖੋ ਇਹ ਹੈਗਾ ਦੇਖੋ ਪਿਸਤਾ ਜਿਹੇ ਕਲਰ ਦਾ, ਪਿਸਤਾ ਜਿਹੇ ਕਲਰ ਦਾ ਸੂਟ ਹੈਗਾ। ਜੇਕਰ ਤੁਹਾਨੂੰ ਇਹ ਕਲਰ ਪਸੰਦ ਹੈ ਤਾਂ ਤੁਸੀਂ ਇਹਨੂੰ ਦੇਖੋ ਸਾਡੇ ਤੋਂ ਰਖਵਾ ਸਕਦੇ ਹੋ। ਇਹਦੇ ਉੱਪਰ ਵਰਕ ਦਾ ਡਿਜ਼ਾਈਨ ਤੁਸੀਂ ਆਪਣਾ ਖੁਦ ਦਾ ਭੇਜ ਸਕਦੇ ਹੋ, ਜਾਂ ਤੁਸੀਂ ਸਾਡੇ ਤੋਂ ਜਿਹੜਾ ਡਿਜ਼ਾਈਨ ਲੈ ਸਕਦੇ ਹੋ, ਇਹਦੇ ਉੱਪਰ ਉੱਦਾਂ ਦਾ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹ ਹੈਗਾ ਜੀ ਆਪਣਾ ਸੈਕਿੰਡ ਕਲਰ ਆ। ਥਰਡ ਕਲਰ ਆਊਗਾ ਇਹਦੇ ਵਿੱਚ ਆਪਣਾ ਡਾਰਕ ਪੀਚ ਕਲਰ ਦਾ। ਡਾਰਕ ਪੀਚ ਕਲਰ ਦਾ ਦੇਖੋ ਇਹ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਜੀ ਪਿਆਰਾ ਜਿਹਾ ਕਲਰ ਹੈ। ਦੇਖੋ ਬਹੁਤ ਹੀ ਵਧੀਆ, ਦੇਖੋ ਸਾਰੇ ਕਲਰ ਨੇ ਜਿਹੜੇ ਸਿਰਫ ਗਰਮੀ ਵਾਲੇ ਕਲਰ ਨੇ, ਤੁਸੀਂ ਦੇਖ ਸਕਦੇ ਹੋ। ਇਹਦਾ ਸੈਲਫ ਪ੍ਰਿੰਟ ਹੈ ਜਿਹੜਾ ਤੁਹਾਨੂੰ ਐਗਜ਼ੈਕਟ ਦਿਸ ਰਿਹਾ ਹੋਊਗਾ, ਕਿਉਂਕਿ ਇਹ ਥੋੜ੍ਹਾ ਜਿਹਾ ਕਲਰ ਹੈ ਜਿਹੜਾ ਉਹਦੇ ਨਾਲੋਂ ਡਿਫਰੈਂਟ ਜਿਹਾ ਆ ਗਿਆ ਹਨਾ। ਤੇ ਕਿੰਨਾ ਸੋਹਣਾ ਦੇਖੋ ਕਲਰ ਹੈ। ਇਹਨਾਂ ਨਾਲ ਦੇ ਸੂਟ ਜਿਹੜੇ ਆਪਣੇ ਐਮਬ੍ਰੋਇਡਰੀ ਲਈ ਗਏ ਹੋਏ ਨੇ, ਆਪਾਂ ਮਸ਼ੀਨ ਐਮਬ੍ਰੋਇਡਰੀ ਦੇ ਜਿਹੜੇ ਸੂਟ ਆ ਰੈਡੀ ਕਰਵਾਏ ਆ, ਆਪਾਂ ਉਹ ਵੀਡੀਓ ਵੀ ਅਪਲੋਡ ਕਰਾਂਗੇ, ਤੁਹਾਨੂੰ ਦਿਖਾਵਾਂਗੇ ਜਿਹੜੇ ਸੂਟ ਨੇ ਕਿਸ ਤਰ੍ਹਾਂ ਦੇ ਰੈਡੀ ਹੋਏ ਨੇਗੇ। ਤੇ ਇਸ ਤਰ੍ਹਾਂ ਦੇ ਜੇਕਰ ਤੁਹਾਨੂੰ ਇਹ ਕਲਰ ਡਾਰਕ ਪੀਚ ਜਿਹਾ ਕਲਰ ਪਸੰਦ ਆ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਸਾਰੇ ਕਲਰ ਨੇ ਜਿਹੜੇ ਗਰਮੀ ਵਾਲੇ ਆ ਗਏ ਇਹਦੇ ਵਿੱਚ। ਇਹਦੇ ਵਿੱਚ ਸਾਡੇ ਕੋਲ ਪੰਜ ਕਲਰ ਨੇ। ਦੇਖੋ ਚੌਥਾ ਕਲਰ ਹੈਗਾ ਡਾਰਕ ਸਕਾਈ ਬਲੂ, ਇਹਨੂੰ ਆਪਾਂ ਫਰੋਜ਼ੀਆ ਵੀ ਕਹਿ ਸਕਦੇ ਹਾਂ, ਸਰਦਈ ਵੀ ਕਹਿ ਸਕਦੇ ਹਾਂ। ਦੇਖੋ ਇਸ ਤਰ੍ਹਾਂ ਦਾ ਕਲਰ ਹੈ, ਇਹਦੇ ਵਿੱਚ ਵੀ ਦੇਖੋ ਉਸੇ ਤਰ੍ਹਾਂ ਦਾ ਸੈਲਫ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਇਹ ਕਲਰ ਪਸੰਦ ਆ ਤਾਂ ਤੁਸੀਂ ਸਾਨੂੰ ਇਹਦਾ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਾਂ ਤੁਹਾਡੇ ਲਈ ਸੂਟ ਜਿਹੜਾ ਅਲੱਗ ਤੋਂ ਕੱਢ ਕੇ ਰੱਖ ਦਾਂਗੇ। ਇਹਨਾਂ ਦਾ ਕੋਈ ਪ੍ਰਾਈਸ ਵੀ ਜ਼ਿਆਦਾ ਨਹੀਂ ਹੈਗਾ ਗਾ, ਸਿਰਫ ਇਹ ਬਿਨਾਂ ਵਰਕ ਤੋਂ ਦੇਖੋ 1150 ਦਾ ਸੂਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈ, ਇਹ 1150 ਦਾ ਸੂਟ ਹੀ ਹੈ, ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਬਟ ਇਹ ਗਰਮੀ ਲਈ ਬਹੁਤ ਜ਼ਿਆਦਾ ਫਾਈਨ ਕੁਆਲਿਟੀ ਹੈ ਥੋੜ੍ਹੀ ਜਿਹੀ। ਪੂਰਾ ਨਾਰਮਲ ਜਿਹਾ ਸਟੱਫ ਹੈਗਾ। ਦੇਖੋ ਇਸ ਤਰ੍ਹਾਂ ਦਾ ਵਰਕ ਕਰਾ ਕੇ ਦੇਖੋ ਤੁਹਾਨੂੰ ਵੀ ਪਤਾ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਊ। ਜੇਕਰ ਤੁਸੀਂ ਕੋਈ ਲੈਸਾਂ ਲੂਸਾਂ ਲਗਵਾ ਕੇ ਰੈਡੀ ਕਰਵਾਉਣਾ ਤਾਂ ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਹੈਗਾ ਦੇਖੋ ਡਾਰਕ ਗਾਜਰੀ ਕਲਰ, ਡਾਰਕ ਗਾਜਰੀ ਕਲਰ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਸੈਲਫ ਪ੍ਰਿੰਟ ਹੈ ਤੇ ਥੋੜ੍ਹੀ ਜਿਹੀ ਚਮਕ ਵੀ ਹੈਗੀ ਹੈ ਕੱਪੜੇ ਦੇ ਵਿੱਚ। ਵੈਸੇ ਇਹਦੇ ਵਿੱਚ ਸਿੰਥੈਟਿਕ ਕੋਈ ਉਹ ਨਹੀਂ ਹੈਗਾ ਗਾ।
ਜਿਵੇਂ ਆਪਾਂ ਕਹਿ ਦਈਏ ਵੀ ਕੋਈ ਤੰਦ ਇਹਦੇ ਵਿੱਚ ਸਿੰਥੈਟਿਕ ਹੋਵੇ, ਬਿਲਕੁਲ ਕਾਟਨ ਦਾ ਤੰਦ ਹੈ ਸਾਰਾ। ਦੇਖੋ, ਇਹ ਸਾਰਾ ਵਧੀਆ ਕਾਟਨ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਤੇ ਇਹ ਆਪਣੇ ਕੋਲ ਇਹਦਾ ਪੰਜਵਾਂ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ ਇਹਦਾ ਫਾਈਨ ਕੁਆਲਿਟੀ ਦਾ ਕੱਪੜਾ ਹੈਗਾ ਇਹ। ਤੇ ਤੁਸੀਂ ਇਹਨੂੰ ਕਿਵੇਂ ਗਰਮੀ ਦੇ ਸੀਜ਼ਨ 'ਚ, ਸਰਦੀ ਦੇ ਸੀਜ਼ਨ 'ਚ ਕਿਵੇਂ ਵੀ ਵੀਅਰ ਕਰ ਸਕਦੇ ਹੋ ਤੁਸੀਂ ਇਹਨੂੰ। ਤੇ ਜੇਕਰ ਤੁਸੀਂ ਇਦਾਂ ਹੀ ਕੋਈ ਲੈਸਾਂ ਵਗੈਰਾ ਲਗਾ ਕੇ, ਡਿਜ਼ਾਈਨਿੰਗ ਕਰਾ ਕੇ ਬਣਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬਣਵਾ ਸਕਦੇ ਹੋ। ਜੇਕਰ ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ। ਦੇਖੋ, ਇਹ ਫੈਬਰਿਕ ਹੈ ਜਿਹੜਾ ਸਿਰਫ ਆਪਾਂ ਵੈਸੇ ਗਰਮੀ ਲਈ ਲੈ ਕੇ ਆਏ। ਜੇਕਰ ਤੁਸੀਂ ਇਹਦੇ ਵਿੱਚ ਲਾਈਨਿੰਗ ਲਗਾ ਕੇ ਇਹਨੂੰ ਮੋਟਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਲਾਈਨਿੰਗ ਲਗਾ ਕੇ ਵੀ ਜਿਹੜਾ ਬਣਾ ਸਕਦੇ ਹੋਗੇ। ਤੇ ਇੱਕ ਆਪਾਂ ਲੈ ਕੇ ਆਏ ਦੇਖੋ ਨੈਚੁਰਲ ਕਰੇਪ ਦੇ ਕਲਰ। ਨੈਚੁਰਲ ਕਰੇਪ ਹੈ ਜਿਹੜੀ ਐਸਕੇ ਦੀ ਹੈ, ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦੀ ਐਸਕੇ ਹੈਗੀ। ਤੁਸੀਂ ਇਹਦਾ ਫਸਟ ਕਲਰ ਦੇਖ ਸਕਦੇ ਹੋਗੇ, ਬਿਲਕੁਲ ਲਾਈਟ ਗ੍ਰੇ ਜਿਹਾ ਕਲਰ ਹੈਗਾ, ਅਸਮਾਨੀ ਜਿਹਾ। ਤੇ ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਇੱਕ ਇਹਦੇ ਵਿੱਚ ਲਾਈਟ ਮਾਊਸ ਕਲਰ ਦਾ ਸੂਟ ਹੈ, ਦੇਖੋ ਇਸ ਤਰ੍ਹਾਂ ਦਾ। ਤੁਸੀਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਵੇ ਤਾਂ ਤੁਸੀਂ ਸਕਰੀਨਸ਼ਾਟ ਲਈ ਜਾਇਓ ਤੇ ਜਿਹੜਾ ਆਰਡਰ ਤੁਸੀਂ ਕਰੀ ਜਾਇਓ। ਤੇ ਇੱਕ ਇਹਦੇ ਵਿੱਚ ਹੈਗਾ ਲਾਈਟ ਪੀਚ ਕਲਰ, ਬਿਲਕੁਲ ਲਾਈਟ ਪੀਚ ਕਲਰ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਇੱਕ ਹੈਗਾ ਇਹਦੇ ਵਿੱਚ ਡੱਲ ਜਿਹਾ ਸਕਾਈ, ਥੋੜਾ ਜਿਹਾ ਡੱਲ ਸਕਾਈ ਕਲਰ ਦਾ ਸੂਟ ਹੈ ਇਹ। ਪਿਸਤਾ ਜੀ ਟੋਨ ਦਾ ਸੂਟ ਆ ਗਿਆ। ਇਹ ਸਾਰੇ ਨੈਚੁਰਲ ਕਰੇਪ ਜਿਹੜੇ ਐਸਕੇ ਦੇ, ਮੇਰੇ ਵੀ ਇਹਦੇ ਵਿੱਚ ਸੂਟ ਜਿਹੜੇ ਬਣੇ ਹੋਏ ਨੇ ਬਹੁਤ ਹੀ ਜ਼ਿਆਦਾ ਫਾਈਨ ਨੇ, ਕੋਈ ਐਦਾਂ ਇਹਦੀ ਕੋਈ ਸ਼ਰੈਂਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਈ। ਇੱਕ ਇਹ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਪਿਸਤਾ ਜਿਹਾ ਕਲਰ ਆ ਗਿਆ ਇਸ ਤਰ੍ਹਾਂ ਦਾ। ਜਿਹੜਾ ਵੀ ਤੁਹਾਨੂੰ ਕਲਰ ਇਹਨਾਂ ਦੇ ਵਿੱਚੋਂ ਪਸੰਦ ਆਏ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp DM ਕਰ ਸਕਦੇ ਹੋ ਤੇ ਆਪਣੇ ਲਈ ਜਿਹੜਾ ਸੂਟ ਆ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇੱਕ ਸੂਟ ਹੈਗਾ ਦੇਖੋ ਇਹ ਮੇਰੇ ਕੋਲੇ ਡਾਰਕ ਮਹਿਰੂਨ ਕਲਰ ਦਾ, ਡਾਰਕ ਮਹਿਰੂਨ ਕਲਰ ਦਾ, ਜਿਵੇਂ ਆਪਾਂ ਕਹਿ ਦਈਏ ਕਾਲਾ ਨਾਭੀ ਜਾਂ ਉਸ ਤਰ੍ਹਾਂ ਦਾ ਕਲਰ ਆ ਇਹ। ਤੇ ਇੱਕ ਕਲਰ ਆ ਗਿਆ ਆਪਣੇ ਕੋਲੇ ਇਹ ਪੈਰਟ ਕਲਰ ਜਿਹਾ, ਲੈਮਨ ਪੈਰਟ ਕਲਰ ਜਿਹਾ ਹੈਗਾ, ਪ੍ਰੋਪਰ ਪੈਰਟ ਨਹੀਂ, ਲੈਮਨ ਪੈਰਟ ਜਿਹਾ ਹੈਗਾ ਥੋੜਾ ਜਿਹਾ, ਤੁਸੀਂ ਦੇਖ ਸਕਦੇ ਹੋ। ਇੱਕ ਕਲਰ ਆ ਗਿਆ ਆਪਣੇ ਕੋਲੇ ਰੈੱਡ ਨਾਭੀ, ਇਹ ਆ ਗਿਆ ਆਪਣੇ ਕੋਲੇ ਰੈੱਡ ਨਾਭੀ ਇਸ ਤਰ੍ਹਾਂ ਦਾ। ਦੇਖੋ ਇਹਦਾ ਤੇ ਇਹ ਕਲਰ ਦਾ ਬਹੁਤ ਜ਼ਿਆਦਾ ਫਰਕ ਹੈਗਾ, ਇਸ ਤਰ੍ਹਾਂ ਦਾ ਕਲਰ ਆ ਗਿਆ। ਇੱਕ ਇਹਦੇ ਵਿੱਚ ਕਲਰ ਆ ਗਿਆ ਡਾਰਕ, ਦੇਖੋ ਡਾਰਕ ਯੈਲੋ ਕਲਰ ਦਾ ਸੂਟ ਆ ਗਿਆ ਇਹ। ਇਹ ਤੁਸੀਂ ਜੇਕਰ ਕਿਵੇਂ ਵੀ ਇਹਨਾਂ ਨੂੰ ਰੈਡੀ ਕਰਵਾ ਲਓ, ਚਾਹੇ ਮਸ਼ੀਨ ਨਾਲ ਕਰਵਾ ਲਓ, ਚਾਹੇ ਆਰੀ ਮਸ਼ੀਨ ਨਾਲ ਕਰਵਾ ਲਓ, ਚਾਹੇ ਇਹਨਾਂ ਨੂੰ ਹੈਂਡ ਦੇ ਵਿੱਚ ਕਰਵਾ ਲਓ, ਕਿਵੇਂ ਵੀ ਤੁਸੀਂ ਕਰਵਾ ਸਕਦੇ ਹੋ। ਇੱਕ ਇਹ ਆ ਗਿਆ ਆਪਣੇ ਕੋਲੇ ਡਾਰਕ ਕਾਲਾ ਗ੍ਰੇ ਇਸ ਤਰ੍ਹਾਂ ਦਾ।
ਤੁਸੀਂ ਦੇਖ ਸਕਦੇ ਹੋ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਗਾ। ਇਹਨਾਂ ਦਾ ਵੀ ਸੂਟਾਂ ਦਾ ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਤਾਂ ਤੁਸੀਂ ਇਹਦੇ ਉੱਪਰ ਜੇਕਰ ਮਸ਼ੀਨ ਐਮਬ੍ਰੋਇਡਰੀ ਕਰਾਉਂਗੇ ਥੋੜ੍ਹਾ ਜਿਹਾ ਘੱਟ ਪੈ ਜਾਊਗਾ, ਜੇਕਰ ਆਰੀ ਮਸ਼ੀਨ ਦਾ ਕਰਵਾਉਂਗੇ ਥੋੜ੍ਹਾ ਜਿਹਾ ਮਸ਼ੀਨ ਵਾਲੇ ਨਾਲ ਥੋੜ੍ਹਾ ਜ਼ਿਆਦਾ ਪੈ ਜਾਊਗਾ। ਜੇਕਰ ਤੁਸੀਂ ਹੈਂਡ ਦਾ ਕੰਮ ਕਰਵਾਉਂਗੇ ਤਾਂ ਦੇਖੋ ਹੈਂਡ ਦਾ ਤੁਹਾਨੂੰ ਵੀ ਪਤਾ, ਹੈਂਡ ਵਾਲਾ ਥੋੜ੍ਹਾ ਜਿਹਾ ਜਿਹੜਾ ਮਹਿੰਗਾ ਪੈ ਜਾਊਗਾ। ਜੇਕਰ ਤੁਸੀਂ ਇਹਦੇ ਤੇ ਕਰਾਉਣਾ ਬਿਲਕੁਲ ਸਿੰਗਲ ਟਾਂਕੇ ਦਾ ਕੰਮ, ਬਿਲਕੁਲ ਜ਼ੀਰੋ ਟਾਂਕੇ ਦਾ ਕੰਮ, ਉਹ ਦੇਖੋ ਆਰੀ ਤੇ ਜਿਹੜਾ ਹੈਗਾ ਪਫ ਮਸ਼ੀਨ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਊਗਾ। ਜਿਹੜੇ ਕਿ ਆਪਾਂ ਫੈਬਰਿਕ ਤੁਹਾਨੂੰ ਦਿਖਾਇਆ ਗਾ, ਦੇਖੋ ਆਪਣੇ ਕੋਲ ਇਸ ਟਾਈਮ ਇਹ ਕਲਰ ਸਾਰੇ ਅਵੇਲੇਬਲ ਹੈਗੇ ਨੇਗੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਕਲਰ ਹੈਗਾ, ਤੁਸੀਂ ਆਪਣਾ ਖੁਦ ਦਾ ਡਿਜ਼ਾਈਨ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਡਿਜ਼ਾਈਨ ਲੈ ਕੇ ਸਾਡਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਸ ਤਰੀਕੇ ਦੇ ਨਾਲ ਵੀ ਜਿਹੜਾ ਤੁਸੀਂ ਘਰ ਬੈਠੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਸਟਿਚਿੰਗ ਮੈਂ ਖੁਦ ਕਰਦੀ ਹੈਗੀ। ਮੇਰੇ ਦੂਸਰੇ ਚੈਨਲ ਤੇ ਤੁਸੀਂ ਕਮਲ ਫੈਸ਼ਨ ਸੂਟ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਕਿਉਂਕਿ ਸਟਿਚਿੰਗ ਮੈਂ ਖੁਦ ਕਰਕੇ ਭੇਜਦੀ। ਇਹ ਨਹੀਂ ਹੈਗਾ ਵੀ ਮੈਂ ਦੇਖੋ ਸੂਟ ਆਰਡਰ ਲੈ ਲਿਆ, ਆਪਾਂ ਕਿਸੇ ਤੋਂ ਬਾਹਰ ਸਿਲਾਈ ਕਰਵਾ ਲਏ ਤੇ ਆਪਾਂ ਭੇਜਤੇ। ਦੇਖੋ ਮੈਂ ਪ੍ਰੋਪਰ ਜਿਹੜੇ ਸੂਟ ਹੈਗੇ ਖੁਦ ਬਣਾ ਕੇ ਭੇਜਦੀ ਹੈਗੀ। ਨਾਪ ਵੀ ਦੇਖੋ ਤੁਹਾਨੂੰ ਪ੍ਰੋਪਰ ਭੇਜਣਾ ਪਊਗਾ। ਜਦੋਂ ਵੀ ਤੁਸੀਂ ਸਾਨੂੰ ਵਰਕ ਲਈ ਆਪਣਾ ਨਾਪ ਭੇਜ ਦਿਓ, ਪਲੀਜ਼ ਆਪਣਾ ਚਾਕ, ਘੇਰਾ, ਹਿੱਪ ਤੇ ਲੈਂਥ ਹਨਾ ਤੇ ਬਾਜ਼ੂ ਪ੍ਰੋਪਰ ਸਾਨੂੰ ਉਹਦੀ ਸਾਰੀ ਜਿਹੜੀ ਨਾਪ ਹੈਗਾ ਸਾਨੂੰ ਪ੍ਰੋਪਰ ਤਰੀਕੇ ਨਾਲ ਭੇਜਿਓ, ਜਿਹਦੇ ਨਾਲ ਤੁਹਾਡਾ ਸੂਟ ਬਣਾਉਣ ਦੇ ਵਿੱਚ ਦੇਖੋ ਸਾਨੂੰ ਕੋਈ ਦਿੱਕਤ ਨਾ ਆਵੇ। ਜਦੋਂ ਆਪਾਂ ਦੇਖੋ ਨਾਪ ਆਪਣਾ ਸਹੀ ਹੈ ਤਾਂ ਉਹਦੇ ਹਿਸਾਬ ਨਾਲ ਆਪਣਾ ਸੂਟ ਹੈ ਜਿਹੜਾ ਬਿਲਕੁਲ ਸਹੀ ਤਰੀਕੇ ਨਾਲ ਬਣੂਗਾ। ਉਹਦੇ ਵਿੱਚ ਤੁਹਾਡਾ ਸੂਟ ਹੈ ਜਿਹੜਾ ਕੋਈ ਉਹਦੇ ਵਿੱਚ ਕਮੀ ਪੇਸ਼ੀ ਨਹੀਂ ਰਹੂਗੀ, ਕੋਈ ਤੁਹਾਡਾ ਸੂਟ ਬਣਾਉਣ ਦੇ ਵਿੱਚ ਦਿੱਕਤ ਨਹੀਂ ਆਊਗੀ। ਜਿਵੇਂ ਵੀ ਤੁਸੀਂ ਦੇਖੋ ਸਾਨੂੰ ਨਾਪ ਭੇਜ ਦੋਗੇ, ਉਸੇ ਤਰੀਕੇ ਨਾਲ ਤੁਹਾਡਾ ਸੂਟ ਹੈ ਜਿਹੜਾ ਰੈਡੀ ਹੋ ਜਾਊਗਾ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ ਦੇਖੋ ਆਪਾਂ ਜਿਹੜੇ ਤੁਹਾਡੇ ਲਈ ਲੈ ਕੇ ਆਏ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਨੂੰ WhatsApp DM ਕਰ ਸਕਦੇ ਹੋ ਤੇ ਸਾਡੇ ਤੋਂ ਘਰ ਬੈਠੇ ਜਿਹੜਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।